站起来 ਦਾ ਪੂਰਾ ਗੁਰਦਾਸਪੁਰ ਸ਼ਹਿਰ ਅੱਜ ਪ੍ਰਭੂ શ્રી ਰਾਮ ਦੇ ਰੰਗ ਵਿੱਚ ਰੰਗਿਆ ਹੋਇਆ ਨਜ਼ਰ ਆਇਆ ਜਦੋਂ ਯੋਧਿਆ ਵਿਖੇ શ્રી ਰਾਮ ਦੀ ਮੂਰਤੀ ਸਥਾਪਨਾ ਦਿਹਾੜੇ ਦੀ ਪਹਿਲੀ ਵਾਰੇ ਗਣਤੇ શ્રી ਸਨਾਤਨ ਜਾਗਰਣ ਮੰਚ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਸਜਾਈ ਗਈ ਤੇ ਜੋ ਕਿ ਕੱਦਾ ਵਾਲੀ ਮੰਡੀ ਤੋਂ ਸ਼ੁਰੂ ਹੋ ਕੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਮਾਏ ਦੇ ਤਲਾਬ ਮੰਦਰ ਵਿਖੇ ਖਤਮ ਹੋਈ ਤੇ ਉਤੇ ਹੀ ਸ਼ੋਭਾ ਯਾਤਰਾ ਦੌਰਾਨ ਜੈ શ્રી ਰਾਮ ਦੇ ਨਾਅਰਿਆਂ ਦੇ ਨਾਲ ਪੂਰਾ ਸ਼ਹਿਰ ਗੂੰਜ ਉਠਿਆ ਤੇ ਸ਼ਹਿਰ ਦੀ ਹਰ ਦੁਕਾਨ ਅਤੇ ਘਰ ਦੇ ਚੁਬਾਰੇ ਤੇ ਕੇਸਰੀ ਝੰਡੇ ਨਜ਼ਰ ਆ ਰਹੇ ਸਨ ਤੇ ਇਸ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਸ਼ਹਿਰ ਦੇ तमाम ਰਾਜਨੀਤਿਕ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਉਹ ਹਾਜ਼ਰ ਰਹੇ ਤੇ ਪੁਲਿਸ ਲਾਈਨ ਦੇ ਬਾਹਰ ਡੀਐਸਪੀ ਅਤੇ ਐਸਐਚਓ ਸਿਟੀ ਵੱਲੋਂ ਵੀ ਸ਼ੋਭਾ ਯਾਤਰਾ ਤੇ ਫੁੱਲਾਂ ਦੀ ਵਰਖਾ ਕਰਕੇ ਉਸ ਦਾ ਸਵਾਗਤ ਜਿਹੜਾ ਉਹ ਕੀਤਾ ਗਿਆ ਤੇ ਉਤੇ ਹੀ ਸ਼ਹਿਰ ਵਿੱਚ ਵਫਾਕ ਖਾਵਾ ਤੇ ਸ਼ੋਭਾ ਯਾਤਰਾ ਦੇ ਲਈ ਸਵਾਗਤ ਵਿੱਚ ਫੁੱਲਾਂ ਦੀ ਵਰਖਾ ਕੀਤੀ ਗਈ ਅਤੇ ਸ਼ਰਧਾਲੂਆਂ ਦੇ ਲਈ ਖਾਣ-ਪੀਣ ਦੀਆਂ ਵਸਤੂਆਂ ਦੇ ਸਟਾਲ ਵੀ ਲਗਾਏ ਗਏ ਦੱਸਦੇ ਇਹ ਉਦਿਆਦਾਮ ਤੋਂ ਆਏ ਸ਼੍ਰੀ ਰਾਮ ਦੀ ਮੂਰਤੀ ਪਾਲਕੀ ਵਿੱਚ ਵਿਰਾਜਮਾਨ ਸੀ ਜਿਸ ਦੇ ਅੱਗੇ ਨਤਮਸਤਕ ਹੋ ਕੇ ਸ਼ਰਦਾਲੂਆ ਨੇ ਅਸ਼ੀਰਵਾਦ ਲੈ ਆਤੇ ਕੇਸਰੀ ਪਗੜੀਆਂ ਬਨ ਕੇ ਬੁਲਟ ਚਲਾ ਰਹੀਆਂ ਲੜਕੀਆਂ ਵੀ ਸ਼ੋਭਾ ਯਾਤਰਾ ਦਾ ਇੱਕ ਵੱਖਰਾ ਆਕਰਸ਼ਨ ਬਣੀਆਂ ਨਜ਼ਰ ਆਈਆਂ ਸ਼ੋਭਾ ਯਾਤਰਾ ਦੌਰਾਨ ਮਿੱਲਾ ਦੂਰ ਤੱਕ ਕੇਸਰੀ ਰੰਗ ਦੇ ਝੰਡੇ ਲਹਿਰਾਉਂਦੇ ਹੋਏ ਨਜ਼ਰ ਆਏ ਤੇ ਆਓ ਦੇਖਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਇੱਕ ਖੂਬਸੂਰਤ ਚਾਂਕੀ ਜਿਹੜੀ ਹੈ ਉਹ ਸਜਾਈ ਗਈ ਸੀ ਤੇ ਖੂਬਸੂਰਤ ਪਾਲਕੀ ਦੇ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੇ ਜਿਹੜੇ ਬੜੇ ਹਜੂਮ ਦੇ ਨਾਲ ਦਰਸ਼ਨ ਕੀਤੇ ਸਭ ਤੋਂ ਪਹਿਲਾਂ ਤੇ ਜੈ ਸ਼੍ਰੀ ਰਾਮ ਬੇਸ਼ਕੁਰ ਅੱਜ ਜਿਹੜੀ ਕਿ ਇੱਕ ਸ਼ੋਭਾ ਯਾਤਰਾ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਹੋਇਆ RAM ji ਦੀ ਪ੍ਰਾਣ ਪ੍ਰਤੀਸ਼ਠਾ ਦੀ ਪਹਿਲੀ ਵਰਸ਼ ਗਣ ਦੇ ਮੌਕੇ ਕੱਢੀ ਗਈ ਆ ਉਹ ਯਾਤਰਾ ਬਹੁਤ ਹੀ ਸਫਲਪੂਰਵਕ ਰਹੀ ਹੈ ਸਫਲਪੂਰਵਕ ਤਾਂ ਹੀ ਰਹੀ ਹੈ ਕਿ ਸਮੂਹ ਸ਼ਹਿਰ ਨਿਵਾਸੀਆਂ ਨੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਇੱਕ ਏਕਤਾ ਦਾ ਸਬੂਤ ਦਿੱਤਾ ਜਿਹਦੇ ਕਰਕੇ ਸ਼ੋਭਾ ਯਾਤਰਾ ਬਹੁਤ ਸਫਲ ਹੋਈ ਆ ਪਰ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਨਾ ਵੀ ਇਸ ਸ਼ੋਭਾ ਯਾਤਰਾ ਨੂੰ ਸਫਲ ਬਣਾਉਣ ਦੇ ਵਿੱਚ ਪ੍ਰੈਸ ਮੀਡੀਆ ਦਾ ਬਹੁਤ ਜ਼ਿਆਦਾ ਸਹਿਯੋਗ ਸੀਗਾ ਜਿਨ੍ਹਾਂ ਦਾ ਪ੍ਰੈਸ ਮੀਡੀਆ ਦਾ ਵੀ ਮੈਂ ਧੰਨਵਾਦ ਕਰਨਾ ਔਰ ਨਾਲ ਦੀ ਨਾਲ ਹੀ ਇਹ ਆਪਣੇ ਸਮਾਜ ਨੂੰ ਔਰ ਆਪਣੀ ਸੰਸਥਾ ਦੇ ਮੈਂਬਰਾਂ ਨੂੰ ਵੀ ਇਹ ਵਧਾਈ ਦੇ ਪਾਤਰ ਨੇ ਦੇਖੋ ਮੇਰੇ ਪਿਛਲੇ 2 ਮਹੀਨੇ ਤੋਂ ਮੇਰੇ ਜਿੰਨੇ ਮੈਂਬਰ ਅਸੀਂ 20-25 ਜਾਣੇ ਆ ਸੇਰ ਤੋਂ ਹੀ ਦਿਮਲਾ ਤੇ ਇੱਕ ਕੀਤਾ ਦਾ ਸੀਗਾ ਬਾਕੀ ਅਸੀਂ ਪਹਿਲਾਂ ਵੀ ਕਹਿੰਦੇ ਸੀ ਅਸੀਂ ਭਾਵੇਂ ਦਿੰਦਾ ਤੇ ਇੱਕ ਕੀਤਾ ਪਰ ਯਾਤਰਾ ਜਿਹੜੀ ਸਫਲ ਹੋਈ ਆ ਉਹ ਲੋਕਾਂ ਦੇ ਸਹਿਯੋਗ ਨਾਲ ਹੋਈ ਆ ਸਮੂਹ ਧਾਰਮਿਕ ਰਾਜਨੀਤਿਕ ਸਾਰੀਆਂ ਸਮਾਜਿਕ ਜਥੇਬੰਦੀਆਂ ਨੇ ਸਹਿਯੋਗ ਦੇ ਨਾਲ ਹੀ ਸਫਲ ਹੋਈ ਆ ਅਸੀਂ ਤਾਂ ਸਿਰਫ ਇੱਕ ਯੋਜਨ ਰੱਖਿਆ ਸੀ ਉਹਨੂੰ ਸਫਲ ਜਿਹੜਾ ਵਾ ਲੋਕਾਂ ਨੇ ਕੀਤਾ ਜਾਂ ਤੁਹਾਡੇ ਵਰਗੇ ਪ੍ਰੈਸ ਮੀਡੀਆ ਦੇ ਭਰਾਵਾਂ ਨੇ ਕੀਤਾ ਜਿਨ੍ਹਾਂ ਨੇ ਇਹਦੀ ਕਵਰੇਜ ਪੂਲ ਕੀਤੀ ਆ ਔਰ ਇਹਦੀ ਐਡਵਰਟਾਈਜ਼ਮੈਂਟ ਕੋਈ ਕਸਰ ਨਹੀਂ ਛੱਡੀ ਤਾਂ ਪੱਲਸ ਦਾ ਵੀ ਬਹੁਤ ਬਹੁਤ ਧੰਨਵਾਦ ਆ ਇਹਦੇ ਵਾਸਤੇ ਮੇਰੇ ਕੋਲ ਸ਼ਬਦੀ ਨਹੀਂ ਆ ਵੀ ਆਪਣੇ ਸ਼ਹਿਰ ਨਿਵਾਸੀਆਂ ਦਾ ਇਸ ਤਰ੍ਹਾਂ ਧੰਨਵਾਦ ਕਰਾਂ ਮੇਰੇ ਕੋਲ ਇਸ ਵਾਸਤੇ ਸ਼ਬਦੀ ਨਹੀਂ ਆ ਅਨੁਸਾਰ ਜਗਨ ਮੰਚੂਲੋ ਮੈਂ ਸਾਰੇ ਸ਼ਹਿਰ ਵਾਸੀ ਨੂੰ ਜੈ ਸ਼੍ਰੀ ਰਾਮ ਜੀ ਕੰਨਾ ਤੇ ਅੱਜ ਜਿਹੜਾ ਸਾਡਾ ਸ਼ੁਭ ਯਾਤਰਾਈ ਪ੍ਰਭੂ ਸ਼੍ਰੀ ਰਾਮ ਜੀ ਦੀ ਬਹੁਤ ਬਵੇਰੀ ਬਹੁਤ ਵਧੀਆ ਰਹੀ ਇਹਦੇ ਪਿੱਛੇ ਸਾਰਾ ਸੰਜੋਗ ਜਿਹੜਾ ਹੈ ਉਹ ਸ਼ਹਿਰ ਵਾਸੀਆਂ ਦਾ ਹੀ ਹੈ ਕਿਉਂਕਿ ਸ਼ਾਇਦ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨੇ ਅਲੱਗ-ਅਲੱਗ ਮਤਲਬ ਸ਼ਹਿਰ ਵਾਸੀਆਂ ਨੇ ਲੰਗਰ ਲਾਏ ਜਗਾ-ਜਗਾ ਫੁੱਲ ਵਰਸ਼ਾ ਹੋਈ ਜਾਂ ਚੌਂਕੀ ਹਨੂਮਾਨ ਚੌਂਕੀ ਤੇ ਉਹਦੇ ਇਲਾਵਾ ਹੋਰ ਵੀ ਆਤਿਸ਼ਬਾਜੀ ਵੀ ਕੀਤੀ ਗਈ ਬਹੁਤ ਜ਼ਿਆਦਾ ਸ਼ਹਿਰ ਵਾਸੀਆਂ ਵੱਲੋਂ ਤੇ ਇਹ ਸਭ ਦੀ ਯੋਗਦਾਨ ਜਿਹੜਾ ਜੀ ਸ਼ਹਿਰ ਵਾਸੀਆਂ ਨੂੰ ਆਪਾਂ ਸ਼ੁਕਰੀਆ ਕਰਦੇ ਆ ਜੀ ਤੇ ਇਦਾਂ ਹੀ ਸਾਨੂੰ ਗਾਂ ਵੀ ਇਦਾਂ ਹੀ ਸ਼ੋਭਾ ਯਾਤਰਾ ਸਾਡੇ ਪ੍ਰੋਗਰਾਮਾਂ ਜਿੱਦਾਂ ਹੀ ਸਾਥ ਦਿੱਤਾ ਜਾਏ ਤਾਂ ਕਿ ਆਪਾਂ ਇਦਾਂ ਦੇ ਜਿਹੜੇ ਹੋਰ ਧਾਰਮਿਕ ਪ੍ਰੋਗਰਾਮ ਐਤੋਂ ਵੀ ਵੱਧ ਚੜ੍ਹ ਕੇ ਕਰੀਏ ਤੇ ਬਾਕੀ ਇਹ ਸ਼੍ਰੀ ਰਾਮ ਜੀ ਦੀ ਆਪਾਂ ਪਹਿਲਾਂ ਹੀ ਪਹਿਲੇ ਦਿਨ ਤੋਂ ਕਿਹਾ ਸੀ ਜੀ ਇਹ ਸ਼੍ਰੀ ਰਾਮ ਜੀ ਦੀ ਲੀਲਾ ਜੀ ਉਹਨਾਂ ਨੇ ਆਪਣੇ ਹਿਸਾਬ ਨਾਲ ਹੀ ਰਚਣੀ ਕਿ ਅੱਜ ਉਹਨਾਂ ਨੇ ਆਪਣਾ ਫੇਰ ਸਾਰਾ ਰੰਗ ਵਿੱਚ ਆਪਣੇ ਰੰਗ ਦਾ ਭਗਵਾਨੋ ਤੇ ਇਦਾਂ ਹੀ ਗਾਂ ਵੀ ਬਸ ਪ੍ਰਭੂ ਰਾਮ ਜੀ ਸਾਰੇ ਸ਼ਹਿਰ ਵਾਸੀਆਂ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖੇ ਤੇ ਸਾਡੀ ਟੀਮ ਨੂੰ ਤੇ ਸਾਨੂੰ ਬਲ ਦੇ ਕੇ ਆਪਾਂ ਇਦਾਂ ਦੇ ਜਿਹੜੇ ਹੋਰ ਧਾਰਮੀ ਪ੍ਰੋਗਰਾਮ ਆ ਜਿਹੜੇ ਉਹ ਆਪਾਂ ਕਰ ਸਕੀ જય ਸ਼ੀਦਾ ਹੰਦ ਜੀ ਇਹ ਸ਼ੋਭਾ ਯਾਤਰਾ ਜਿਹੜਾ ਕਿ ਅੱਜ ਵਰ੍ਹਸ਼ਗੰਢ ਮਨਾ ਰਹੇ ਆਂ ਰਾਮ ਜੀ ਦੀ ਮੂਰਤੀ ਪ੍ਰਸਾਦੀ ਇਹ ਜਿਹੜੀ ਵਰ੍ਹਸ਼ਗੰਢ ਐ ਇਹਨੂੰ ਅੱਜ ਬਹੁਤ ਤਰੀਕੇ ਨਾਲ ਜਿਹੜਾ ਗੁਰਦਾਸਪੁਰਾ ਮਨਾ ਰਹਿਆ ਜੀ ਹਰ ਸ਼ੋਲਾਸ ਹੋ ਰਿਹਾ ਭੰਗਵਾ ਭੰਗਵਾ ਹੋ ਰਿਹਾ ਜੀ ਪੂਰਾ ਸ਼ਹਿਰ ਇਸ ਨਾਦਨ ਨੇ ਅੱਜ ਆਪਣਾ ਰੂਪ ਦੂਸਰਾ ਵਿਖਾਇਆ ਕਿ ਇਹ ਵਰਸ਼ਗਾਂਟ ਹਰ ਸਾਲ ਜਦੋਂ ਆਏ ਕਰੇਗੀ ਇਹ ਭਵਿਆ ਯੋਜਨਾ ਨਿਰੰਤਰ ਸਦਾ ਵਾਸੀ ਅਸਾ ਹੀ ਹੋਏਗਾ ਮੈਂ ਤੇ ਅੱਜ ਜੋ ਸੋਚਿਆ ਸੀਗਾ ਅੱਜ ਗੁਰਦਾਸਪੁਰ ਜਿਹੜਾ ਇਹ ਅਜੋਦੀਆ ਭੂਮੀ ਬਣ ਗਈ ਹੈ ਜੀ ਅੱਜ ਇੰਦੇ ਸੰਤ ਸਾਡੇ ਸਾਰੇ ਹੀ ਸਾਰੇ ਮੈਂ ਕਹਿੰਦਾ ਗੁਰਦਾਸਪੁਰ ਰਾਮੇ ਹੋ ਗਿਆ ਜੀ ਜੈ ਸ਼੍ਰੀ ਰਾਮ ਜੈ ਜੈ ਸ਼੍ਰੀ ਰਾਮ ਜੈ ਜੈ ਸ਼੍ਰੀ ਰਾਮ ਅੱਜ ਦੀ ਇਹ ਸ਼ੋਭਾ ਯਾਤਰਾ ਸਨਾਤਨ ਜਾਗਰਣ ਮੰਚ ਵੱਲੋਂ ਸ਼ਹਿਰ ਦੇ ਵਿੱਚ ਪਵੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸ਼੍ਰੀ ਰਾਮ ਲਲਾ ਦਰਬਾਰ ਦੇ ਵਿੱਚ ਪ੍ਰਥਮ ਪ੍ਰਥਮ ਸਾਲ ਜਿਹੜਾ ਹੈ ਉਹ ਕੰਪਲੀਟ ਹੋਇਆ ਹੈ ਔਰ ਅੱਜ ਬੜਾ ਹਰਸ਼ ਉਲਾਸ ਦੇ ਨਾਲ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਬਹੁਤ ਸਾਂਚੇ ਦਰਬਾਰ ਕੀ ਜੈ।